ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਇਆ ਏ ਮੀਂਹ ਆਪਣੇ ਬਹੁਤ, ਤੇ ਆਪਾਂ ਬਣਾ ਰਹੇ ਹਾਂ ਪਕੌੜੇ, ਕਿਉਂਕਿ ਮੀਂਹ ਨੂੰ ਆਪਾਂ ਮਤਲਬ ਆਇਆ ਤੇ ਮੀਂਹ ਦੀ ਖੁਸ਼ੀ ਮਨਾ ਰਹੇ ਹਾਂ। ਮੀਂਹ ਦੀ ਖੁਸ਼ੀ ਦੇ ਵਿੱਚ ਆਪਾਂ ਪਕੌੜੇ ਬਣਾ ਰਹੇ ਹਾਂ, ਸੈਲੀਬ੍ਰੇਟ ਕਰਦੇ ਪਏ ਹਾਂ ਆਪਾਂ। ਆਹ ਦੇਖੋ, ਆਹ ਪਕੌੜੇ ਪੱਕੇ ਹੋਏ ਆ, ਆਹ ਕੱਚੇ ਹੋਏ ਆ, ਹਜੇ ਬਣਾ ਰਹੇ ਆ। ਸਰਦਾਰ ਜੀ ਪਕੌੜੇ ਖਾ ਰਹੇ ਆ, ਸਰਦਾਰ ਜੀ ਖਾ ਰਹੇ ਆ ਤੇ ਆਪਾਂ ਇਹਨਾਂ ਨੂੰ ਬਣਾ ਰਹੇ ਆ। ਚਾਹ ਆਪਣੀ ਬਣ ਗਈ ਆ, ਚਾਹ ਬਣ ਕੇ ਆਪਣੀ ਹੋ ਚੁੱਕੀ ਆ ਤਿਆਰ, ਤੇ ਬਸ ਪਕੌੜੇ ਨਿਕਲ ਰਹੇ ਆ, ਫਿਰ ਬਹਿ ਕੇ ਖਾਵਾਂਗੇ। ਸੋ ਗਾਇਸ, ਕਿਹਨੇ ਕਿਹਨੇ ਪਕੌੜੇ ਬਣਾਏ ਆ ਅੱਜ, ਦੱਸੋ ਮੈਨੂੰ ਕਮੈਂਟ ਕਰਕੇ। ਇਹਦੇ ਵਿੱਚ ਥੋੜ੍ਹੇ ਜਿਹੇ ਪਿਆਜ਼ ਜ਼ਿਆਦਾ ਪਾਏ ਆ, ਕਿਉਂਕਿ ਸਰਦਾਰ ਜੀ ਨੂੰ ਨਾ ਮਤਲਬ ਹਾਂ ਪਿਆਜ਼ ਜ਼ਿਆਦਾ ਪਸੰਦ ਆ, ਇਸ ਕਰਕੇ ਇਹਦੇ ਵਿੱਚ ਥੋੜ੍ਹੇ ਜ਼ਿਆਦਾ ਪਾਏ ਆ, ਬਾਕੀਆਂ ਵਿੱਚ ਘੱਟ ਪਾਏ ਆ। ਸਰਦਾਰ ਜੀ ਕਹਿੰਦੇ ਕ੍ਰੰਚੀ ਪਕੌੜੇ ਹੋਣੇ ਚਾਹੀਦੇ ਆ। ਸੋ ਅੱਜ ਤਾਂ ਆਪਾਂ ਬਣਾ ਬਣਾਏ ਆ ਪਕੌੜੇ ਵੇਸਣ ਦੇ, ਤੇ ਬਾਕੀ ਦਿਨ ਆਪਾਂ ਹਮੇਸ਼ਾ ਬਣਾਉਣੇ ਹੁੰਦੇ ਆ ਦਾਲਾਂ ਦੇ ਪਕੌੜੇ, ਦਾਲਾਂ ਨੂੰ ਭਿਉਂ ਕੇ। ਉਹ ਵੀ ਤੁਹਾਨੂੰ ਮੈਂ ਦਿਖਾਉਂਗੀ ਕਿਵੇਂ ਬਣਦੇ ਆ, ਬਹੁਤ ਟੇਸਟੀ ਕਰੰਚੀ ਬਣਦੇ ਆ, ਬਹੁਤ ਜ਼ਿਆਦਾ। ਸੋ ਗਾਇਸ, thank you. ਮੇਰੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। Thank you.